ਚ ਵੀਰੇ ਇਨਫੈਕਸ਼ਨ ਹੋ ਗਈ ਸੀਗੀ।
ਅੱਛਾ ਜੀ।
ਦੰਦ ਦੇ ਵਿੱਚ ਦਾਣਾ ਹੋਇਆ ਸੀ ਛੋਟਾ ਜਿਹਾ।
ਹੂੰ।
ਉਹ ਦੰਦ ਜ- ਜਿਹੜਾ ਦਾਣਾ ਸੀਗਾ ਨਾ, ਉਹ ਪੰਦਰਾਂ ਵੀਹਾਂ ਦਿਨਾਂ ਵਿੱਚ ਟਿਊਮਰ ਬਣ ਗਿਆ।
ਅੱਛਾ ਜੀ।
ਤੇ ਅਸੀਂ ਟੈਸਟ ਕਰਵਾਏ ਤੇ ਉਹਦੇ ਵਿੱਚ ਕੈਂਸਰ ਆ ਗਿਆ। ਫਿਰ ਅਸੀਂ ਸਰਜਰੀ ਕਰਵਾਤੀ।
ਅੱਛਾ ਜੀ।
ਇੱਕ ਸਰਜਰੀ ਹੋਈ ਇਹਨਾਂ ਦੀ ਦੋ ਹਜ਼ਾਰ ਤੇਈ ਦੇ ਵਿੱਚ। ਦੁਬਾਰਾ ਇਹਨਾਂ ਦੇ ਦਰਦ ਬਹੁਤ ਜ਼ਿਆਦਾ ਉੱਠੀ ਤੇ ਫਿਰ ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਦੂਜੀ ਸਰਜਰੀ ਹੋਈ ਇਹਨਾਂ ਦੀ ਸਤੰਬਰ ਦੇ ਵਿੱਚ।
ਹੂੰ। ਅੱਛਾ ਜੀ। ਹੂੰ।
ਹੁਣ ਇਹਨਾਂ ਨੂੰ ਕੀਮੋ ਲੱਗਦੀਆਂ ਸੀਗੀਆਂ। ਦੋ ਕੀਮੋ ਅਸੀਂ ਲਵਾਈਆਂ, ਫੜ ਤੜ ਕੇ ਲਵਾ ਲਈਆਂ।
ਹੂੰ।
ਹੁਣ ਕੀਮੋ ਲਵਾਉਣ ਦੀ ਸਾਡੇ ਕੋਲ ਗੁੰਜਾਇਸ਼ ਹੈ ਨਹੀਂ, ਸਾਡੇ ਕੋਲ ਕੁਛ ਹੈ ਨਹੀਂ, ਅਸੀਂ ਲਵਾਈ ਨਹੀਂ ਕੀਮੋ।
ਅੱਛਾ ਜੀ।
ਤੀਸਰੀ।
ਕਿੰਨੇ ਸਮੇਂ ਤੋਂ ਇਹ ਹੁਣ ਏਦਾਂ ਦੀ ਹਾਲਤ ਹੈ ਇਹਨਾਂ ਦੀ?
ਇਹਨਾਂ ਦੀ ਦੋ ਸਾਲ ਤੋਂ ਵੀਰ।
ਦੋ ਸਾਲ ਹੋ ਗਏ ਤੇ ਹੁਣ ਤੱਕ ਕਿੰਨਾ ਖਰਚਾ ਕਰ ਚੁੱਕੇ?
ਹਾਂਜੀ। ਖਰਚਾ ਅਸੀਂ ਪੱਚੀ ਤੀਹ ਲੱਖ ਰੁਪਈਆ ਲਾ ਚੁੱਕੇ ਹਾਂ।
ਪੱਚੀ ਤੀਹ ਲੱਖ ਰੁਪਏ ਲਾ ਚੁੱਕੇ ਹੋ।
ਹਾਂਜੀ।
ਤੇ ਮਤਲਬ ਫਿਰ ਘਰ ਪਰਿਵਾਰ ਚ ਹੈਗਾ ਕੋਈ ਕਮਾਉਣ ਵਾਲਾ?
ਨਹੀਂ ਜੀ, ਦੋ ਬੱਚੇ ਨੇ, ਛੋਟੇ ਨੇ, ਪੜ੍ਹਦੇ ਨੇ।
ਹੂੰ।
ਕਮਾਉਣ ਵਾਲਾ ਕੋਈ ਨਹੀਂ ਹੈ।
ਹੂੰ।
ਇੱਕ ਰੁਪਈਏ ਦੀ ਆਮਦਨ ਨਹੀਂ ਹੈਗੀ।
ਅੱਛਾ ਜੀ।
ਜੋ ਵੀ ਸੀਗਾ ਵੇਚ ਵੱਟ ਕੇ ਲਾਤਾ, ਘਰ ਵੀ ਗਹਿਣੇ ਪਾਤਾ।
ਹੂੰ, ਤੇ ਹੁਣ ਘਰ ਦਾ ਗੁਜ਼ਾਰਾ ਕਿਵੇਂ?
ਘਰ ਦਾ ਗੁਜ਼ਾਰਾ ਵੀਰੇ ਕੁਛ ਨਹੀਂ ਹੈ।
ਅੱਛਾ ਜੀ।
ਜੇ ਕੋਈ ਜਿਹੜਾ ਕੋਈ ਦੇਖਦਾ ਆ, ਥੋੜਾ ਬਹੁਤਾ ਰਾਸ਼ਨ ਪਾਣੀ ਦੇ ਜਾਂਦਾ ਆ, ਬਾਕੀ ਕੋਈ ਖਰਚਾ ਨਹੀਂ।
ਹੂੰ। ਅੱਛਾ, ਇਹ ਹੁਣ ਤਾਂ ਇਹਨਾਂ ਦਾ ਜਿਹੜਾ ਫੇਸ ਹੈ ਕਾਫੀ ਜਿਹੜਾ ਖਰਾਬ ਹੋ ਚੁੱਕਾ ਹਨਾ, ਜਿਹੜਾ ਇੱਕ ਸਾਈਡ, ਇਹ ਸਰਜਰੀ ਕਰਕੇ ਹੋ ਗਿਆ?
ਹਾਂਜੀ।
ਅੱਛਾ, ਪਹਿਲਾਂ ਪਹਿਲਾਂ ਠੀਕ ਹੁੰਦਾ ਸੀ ਨਾ?
ਸਰਜਰੀ। ਪਹਿਲਾਂ ਬਿਲਕੁਲ ਠੀਕ ਹੋ ਗਿਆ ਸੀਗਾ।
ਅੱਛਾ।
ਤੇ ਪੈਪ ਤੇ ਲੱਥਿਆ ਹੀ ਨਹੀਂ ਨਾ।
ਪੈਪ ਸ਼ੁਰੂ ਤੋਂ ਹੀ ਨਹੀਂ ਲੱਥਿਆ ਜਿੱਦਾਂ ਹੁਣ ਲੱਗਿਆ ਹੋਇਆ ਨਜ਼ਰ ਆ ਰਿਹਾ।
ਪੈਪ ਨਹੀਂ ਲੱਥਿਆ ਹੈਗਾ। ਹਾਂਜੀ, ਲਿਕਵਿਡ ਵਾਲਾ ਪੈਪ ਨਹੀਂ ਲੱਥਿਆ ਹੈਗਾ।
ਅੱਛਾ ਜੀ।
ਸਾਰਾ ਦਿਨ ਲਿਕਵਿਡ ਹੀ ਲੈਂਦੇ ਨੇ।
ਤੇ ਹੁਣ ਡਾਕਟਰ ਕੀ ਕਹਿੰਦੇ ਨੇ ਵੀ ਇਹਨਾਂ ਦਾ ਇਲਾਜ ਹੋ ਸਕਦਾ ਹੈ?
ਹਾਂਜੀ, ਹੋ ਸਕਦਾ।
ਤੇ ਕੀ ਕੋਸਟ ਹੈਗੀ ਹੈ ਇਲਾਜ ਦੀ, ਮਤਲਬ ਜਿਹੜਾ ਤੁਸੀਂ ਹੁਣ ਕਰਵਾ ਨਹੀਂ ਸਕਦੇ?
ਨਹੀਂ ਜੀ, ਉਹ ਨਹੀਂ ਦੱਸਿਆ ਉਹਨਾਂ ਨੇ। ਜੇ ਆਪਾਂ ਡਾਕਟਰ ਦੇ ਨਾਲ ਗੱਲ ਕਰਾਂਗੇ ਜਾ ਕੇ, ਆਪਣੇ ਕੋਲ ਕੁਝ ਹੋਏਗਾ ਤਾਂ ਹੀ ਡਾਕਟਰ ਨਾਲ ਗੱਲ ਕਰਾਂਗੇ। ਆਪਣੇ ਕੋਲ ਕੁਝ ਨਹੀਂ ਹੈਗਾ, ਅਸੀਂ ਡਾਕਟਰ ਕੋਲ ਜਾਂਦੇ ਨਹੀਂ ਆ।
ਅੱਛਾ।
ਜਦੋਂ ਇਹਨਾਂ ਨੂੰ ਦਰਦ ਹੁੰਦੀ ਹੈ, ਦਵਾਈ ਲੈਣੀ ਹੁੰਦੀ ਹੈ, ਉਦੋਂ ਅਸੀਂ ਡਾਕਟਰ ਕੋਲ ਜਾਈਦਾ। ਦਵਾਈ ਇਹਨਾਂ ਦੀ ਪੰਜ ਤੋਂ ਦਸ ਹਜ਼ਾਰ ਰੁਪਏ ਦੀ ਦਵਾਈ ਆਉਂਦੀ ਹੈ।
ਤੇ ਜਿਹੜੀ ਤੁਸੀਂ ਇਹ ਕੀਮੋ ਕਰਵਾਉਂਦੇ ਹੋ, ਇਹਦਾ ਖਰਚਾ ਕਿੰਨਾ ਕੁ ਹੈਗਾ?
ਇਹਦਾ ਪੱਚੀ ਤੀਹ ਹਜ਼ਾਰ ਰੁਪਏ ਖਰਚਾ ਹੈ ਜੀ।
ਪੱਚੀ ਤੀਹ ਹਜ਼ਾਰ ਰੁਪਇਆ।
ਹਫ਼ਤੇ ਬਾਅਦ।
ਅੱਛਾ, ਇੱਕ ਹਫ਼ਤੇ ਬਾਅਦ ਕੀਮੋ ਕਰਾਉਣੀ ਜ਼ਰੂਰੀ ਹੁੰਦੀ ਹੈ?
ਹਾਂਜੀ ਹਾਂਜੀ, ਕੀਮੋ ਦੇ ਨਾਲ ਬਿਮਾਰੀ ਜਿਹੜੀ ਸੜਦੀ ਹੈ।
ਤੇ ਪੱਚੀ ਤੀਹ ਲੱਖ ਰੁਪਇਆ ਤੁਸੀਂ ਲਾ ਚੁੱਕੇ ਹੋ ਹੁਣ, ਫਿਰ ਹੁਣ ਫਿਰ ਪੱਚੀ ਤੀਹ ਹਜ਼ਾਰ ਰੁਪਇਆ ਰੋਜ਼ ਦਾ ਲਾਣਾ ਪੈਂਦਾ ਅ- ਅ- ਇੱਕ ਹਫ਼ਤੇ ਦਾ।
ਲਾ ਚੁੱਕੇ ਹਾਂ ਜੀ। ਹਾਂਜੀ ਹਾਂ, ਇੱਕ ਹਫ਼ਤੇ ਦਾ ਜੀ।
ਤੇ ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਕਰਦੇ ਹੋ?
ਘਰ ਦਾ ਗੁਜ਼ਾਰਾ ਵੀਰੇ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਹੈ।
ਪਰਿਵਾਰ 'ਚ ਹੈ ਕੋਈ ਕਮਾਉਣ ਵਾਲਾ ਇਹਨਾਂ ਤੋਂ ਇਲਾਵਾ?
ਜੀ ਨਹੀਂ, ਕੋਈ ਕਮਾਉਣ ਵਾਲਾ ਨਹੀਂ ਆ।
ਹੁਣ ਹੁਣ ਤਾਂ ਕਮਾਈ ਦਾ ਕੋਈ ਸਾਧਨ ਨਹੀਂ ਫਿਰ?
ਬਿਲਕੁਲ ਇੱਕ ਰੁਪਈਏ ਦਾ ਵੀ ਨਹੀਂ ਆ।
ਤੇ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਹੋ?
ਬਹੁਤ ਔਖਾ ਹੈ ਜੀ।
ਅੱਛਾ ਜੀ।
ਬਹੁਤ ਜ਼ਿਆਦਾ ਔਖਾ ਹੋਇਆ ਪਿਆ ਆ।
ਅੱਛਾ ਜੀ।
ਤਾਂ ਹੀ ਆਹ ਕਦਮ ਚੱਕਿਆ ਆ ਵੀ ਚਲੋ ਥੋੜ੍ਹੀ ਬਹੁਤੀ ਮੇਰੀ ਹੈਲਪ ਹੋ ਸਕੇ, ਮੈਂ ਘਰ 'ਚ ਰਾਸ਼ਨ ਲਿਆ ਸਕਾਂ, ਬੱਚਿਆਂ ਨੂੰ ਰੋਟੀ ਖਵਾ ਸਕਾਂ।
ਹੂੰ।
ਘਰ ਦੇ ਵਿੱਚ ਰਾਸ਼ਨ ਵੀ ਨਹੀਂ ਆ, ਕੁਛ ਵੀ ਨਹੀਂ ਹੈ।
ਕੀ ਹੂੰ, ਚਲੋ ਅ, ਇਨਸਾਨ ਪਰਮਾਤਮਾ ਦਾ ਬਣਾਇਆ ਹੋਇਆ ਇਨਸਾਨ ਹੈ, ਇਨਸਾਨ ਨੇ ਇਨਸਾਨ ਦੀ ਹੈਲਪ ਕਰਨੀ ਹੈ।
ਤੇ ਅੱਜ ਕੀ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਤਾਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਆ ਮੈਂ ਅਕਾਊਂਟ ਨੰਬਰ ਦੇ ਦਿੱਤਾ ਹੈ ਜੀ, ਫੋਨ ਨੰਬਰ ਦਿੱਤਾ ਹੈ ਜੀ, ਜਿਹਨੇ ਘਰ ਆ ਕੇ ਮਿਲਣਾ ਆ, ਘਰ ਵੀ ਆ ਕੇ ਮਿਲ ਸਕਦਾ ਜੀ, ਫੋਨ ਤੇ ਗੱਲ ਵੀ ਕਰ ਸਕਦਾ ਹੈ ਜੀ।
ਹੂੰ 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 ਹੂੰ
ਅੱਗੇ ਘਰ ਦੇਖ ਕੇ, ਇਹਨਾਂ ਦੀ ਹਾਲਤ ਦੇਖ ਕੇ ਜੋ ਵੀ ਮੇਰੀ ਮਦਦ ਕਰਨਾ ਚਾਹੁੰਦਾ ਆ, ਇਲਾਜ ਕਰਵਾਉਣਾ ਚਾਹੁੰਦਾ ਆ, ਉਹ ਕਰਵਾ ਸਕਦਾ ਜੀ।
ਹੂੰ ਹੂੰ
ਮੈਂ ਹੋਰ ਕੁਛ ਨਹੀਂ ਮੰਗਦੀ, ਬਸ ਇਹੀ ਮੰਗਦੀ ਹਾਂ ਵੀ ਇਹਨਾਂ ਦੀ ਆ ਕੇ ਹਾਲਤ ਦੇਖ ਸਕਣ।
ਹੂੰ। ਮਤਲਬ ਤੁਹਾਨੂੰ ਤੁਸੀਂ ਇਹ ਚਾਹੁੰਦੇ ਹੋ ਕਿ ਬਸ ਇਹਨਾਂ ਦਾ ਇਲਾਜ ਹੋ ਜਾਵੇ, ਤੁਹਾਡਾ ਸਿੱਧਾ ਸਾਈ ਠੀਕ ਹੋ ਜਾਵੇ।
ਬਸ। ਹਾਂਜੀ, ਮੈਂ ਕਹਿੰਦੀ ਬਸ ਇਹ ਠੀਕ ਹੋਣੇ ਚਾਹੀਦੇ, ਮੈਨੂੰ ਕੁਛ ਨਹੀਂ ਚਾਹੀਦਾ, ਕੁਛ ਨਹੀਂ ਚਾਹੀਦਾ, ਇਹ ਠੀਕ ਹੋਣੇ ਚਾਹੀਦੇ ਆ।
ਆਪਾਂ ਨੂੰ ਪੈਸੇ ਦੀ ਨਹੀਂ। ਹੂੰ ਹੂੰ।
ਫੋਨ ਨੰਬਰ ਵੀ ਦਿੱਤਾ ਹੋਇਆ ਹੈ, ਘਰ ਵੀ ਆ ਸਕਦੇ ਨੇ ਜਿੰਨੇ ਆਉਣਾ ਆ, ਘਰ ਵੀ ਆ ਕੇ ਵੇਖ ਸਕਦੇ ਨੇ ਇਹਨਾਂ ਨੂੰ।
ਹਾਂਜੀ ਹਾਂਜੀ। ਠੀਕ ਹੈ ਜੀ।
ਅਕਾਊਂਟ ਨੰਬਰ ਵੀ ਦਿੱਤਾ ਹੋਇਆ ਆ, ਵੇਖ ਕੇ ਫਿਰ ਜੋ ਵੀ ਕਿਸੇ ਦੀ ਮਨ ਦੇ ਵਿੱਚ ਹੈਗਾ ਆ ਮਦਦ ਕਰਨ ਦਾ, ਉਹ ਵੀ ਕਰ ਸਕਦਾ ਹੈ, ਜੇ ਇਲਾਜ ਕਰਵਾਉਣਾ ਚਾਹੁੰਦਾ ਹੈ ਕੋਈ, ਉਹ ਵੀ ਕਰਵਾ ਸਕਦਾ ਜੀ। ਠੀਕ ਹੈ ਜੀ। ਹੁੰਦੇ ਸੀਗੇ ਪਹਿਲਾਂ, ਹੁਣ ਕੀ ਹਾਲਤ ਬਣ ਗਈ ਇਹਨਾਂ ਦੀ। ਮੈਂ ਤਾਂ ਇਹੀ ਮੰਗ ਕਰਦੀ ਹਾਂ ਸਾਰਿਆਂ ਦੇ ਅੱਗੇ, ਪਰ ਇਹਨਾਂ ਦਾ ਇਲਾਜ ਕਰਵਾ ਦਿਓ, ਮੇਰੀ ਮਦਦ ਕਰ ਦਿਓ ਬਸ, ਹੋਰ ਕੁਝ ਨਹੀਂ ਚਾਹੁੰਦੀ ਮੈਂ।